ਕੀ ਮੁੱਲ ਕਰਦੇ ਘੋੜੀ ਦਾ?
ਹੁਣ
ਬਸੀਰ ਪਿੰਡ ਦੇ ਵਿੱਚ ਲੱਭੀ ਹੈ ਦਾਦੇ ਪੋਤੇ ਦੀ ਜੋੜੀ। ਦੋਨਾਂ ਨੇ ਰੱਖੀ ਆਪੋ ਆਪਦੀ ਇੱਕ ਇੱਕ ਘੋੜੀ, ਨਾਲੇ ਰੱਖੀ ਆ ਘਰੇ ਕਬੂਤਰਾਂ ਦੀ ਜੋੜੀ। ਕਰਦੇ ਹਾਂ ਗੱਲਬਾਤ, ਆਜੋ ਬਣੇ ਰਹੋ ਵੀਡੀਓ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਅੱਜ ਤੁਹਾਨੂੰ ਲੈ ਕੇ ਆਏ ਪਿੰਡ ਬਸੀਰ ਤੇ ਜ਼ਿਲ੍ਹਾ ਹਨੂੰਮਾਨਗੜ੍ਹ, ਤਹਿਸੀਲ ਟਿੱਬੀ। ਆ ਬਾਈ ਵਰਗਿਆਂ ਕੋਲ ਘੋੜੀਆਂ ਰੱਖੀਆਂ ਇੱਥੇ, ਦੋ ਘੋੜੀਆਂ, ਤੇ ਬਾਈ ਬੈਠਾ ਨਾਲ, ਉਹਦੇ ਡੈਡੀ ਜੀ ਬੈਠੇ ਆ ਤੇ ਨਾਲ ਬਾਈ ਦਾ ਮੁੰਡਾ ਬੈਠਾ। ਠੀਕ ਆ ਤਾਊ ਜੀ,
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਉਹ ਵਧੀਆ।
ਕਿੰਨਾ ਟਾਈਮ ਹੋਇਆ ਘੋੜੀਆਂ ਰੱਖਦੇ ਆਪਾਂ ਨੂੰ?
ਹੁਣ ਤਾਂ ਤਿੰਨ ਸਾਲ ਹੋ ਗਏ ਜੀ, ਪਹਿਲਾਂ ਪੁਰਾਣੀ ਬਹੁਤ ਰੱਖੀ ਹੈ ਘੋੜੀਆਂ।
ਅੱਛਾ, ਪਹਿਲਾਂ ਰੱਖਦੇ ਰਹੇ ਹੋ ਤੁਸੀਂ?
ਹਾਂ, ਪਹਿਲਾਂ ਰੱਖਦੇ ਅੱਠ ਦਸ ਘੋੜੀਆਂ ਹੁੰਦੀ ਸੀ।
ਠੀਕ ਆ। ਅੱਛਾ, ਤੇ ਘੋੜਾ ਵੀ ਰੱਖਿਆ?
ਘੋੜਾ ਹੀ ਪਾਲਿਆ ਮੇਰਾ। ਹਾਂ, ਨੁਕਰਾ।
ਠੀਕ ਹੈ। ਨੁਕਰਾ ਸੀ ਕਿ ਮਾਰਵਾੜੀ? ਕਿੰਨਾ ਚਿਰ ਰੱਖਿਆ ਉਹ?
ਉਹ ਚਾਰ ਸਾਲ ਰੱਖਿਆ ਸੀ, ਦੋ ਸਾਲ ਘੋੜੀਆਂ 'ਚ ਛੱਡਿਆ, ਫਿਰ ਉਹਨੂੰ ਵੇਚਤਾ ਸੀ।
ਚਾਰ ਸਾਲ ਰੱਖਿਆ। ਅੱਛਾ, ਫਿਰ ਵੇਚਤਾ।
ਹੂੰ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲੇ ਆ ਘੋੜੀ ਆ ਗਈ ਇੱਕ ਹਨਾ, ਤੇ ਨਾਲ ਉਹ ਬਛੇਰੀ ਆ ਗਈ ਉਹਦੀ।
ਹਾਂ, ਬਛੇਰੀ ਆ ਗਈ।
ਤੇ ਘੋੜੀ ਕਿੰਨੇ ਟਾਈਮ ਦੀ ਆ?
ਘੋੜੀ ਛੇ ਸਾਲ ਦੀ ਹੋ ਗਈ।
ਛੇ ਸਾਲ ਦੀ।
ਹਾਂ
ਤੇ ਉਹ ਬਛੇਰੀ ਆ ਘੋੜੀ ਦੀ ਆ ਉਹ ਪਹਿਲਾਂ ਵਾਲੇ ਸੂਏ ਦੀ?
ਹਾਂ, ਇਹਦੀ ਹੈ। ਹਾਂ, ਪਹਿਲੇ ਸੂਏ ਦੀ।
ਠੀਕ ਹੈ। ਦੂਜਾ ਸੂਆ ਘੋੜੀ ਨੇ ਹੁਣ ਸੂਣਾ?
ਦੂਜੇ ਸੂਏ, ਹਾਂ, ਹੁਣ ਸੁਣਾ ਦਸ ਮਹੀਨਿਆਂ ਦੀ ਗੱਭਣ ਹੋ ਗਈ ਜੀ।
ਅੱਛਾ, ਦਸ ਮਹੀਨੇ ਗੱਭਣ ਹੋਊਗੀ, ਬਸ ਦਿਨ ਲਊਗੀ ਉੱਤੇ ਥੋੜੇ ਘਣੇ।
ਹੂੰ। ਹਾਂ।
ਠੀਕ ਹੈ। ਬਛੇਰੀ ਬਹੁਤ ਸੋਹਣੀ ਆ ਪਹਿਲਾਂ ਵਾਲੀ ਆ ਨਾ, ਕੱਦ ਕੁੱਦ ਚੰਗਾ ਉਹਦਾ।
ਹੂੰ।
ਤੇ ਕੱਦ ਕਿੰਨਾ ਹੋਊ ਬਛੇਰੀ ਦਾ?
ਹੋਊਗਾ ਇਕਾਹਠ ਇੰਚ।
ਇਕਾਹਠ ਇੰਚ ਹੋਊਗਾ ਹਨਾ।
ਹੂੰ।
ਠੀਕ ਆ। ਤੇ ਘੋੜੀ ਦੀ ਹਾਈਟ ਕਿੰਨੀ ਆ?
ਘੋੜੀ ਸੱਠ ਇੰਚ।
ਸੱਠ ਇੰਚ, ਇੱਕ ਇੰਚ ਦੀ ਆਪ। ਤੇ ਬਛੇਰੀ ਹਜੇ ਦੋਵਾਂ ਸਾਲਾਂ ਦੀ ਹੋਈ ਆ ਤੇ ਬਛੇਰੀ ਦਾ ਕੱਦ ਹੈਗਾ ਇਕਾਹਠ ਪਲੱਸ ਫੁੱਟੀ ਵਾਲਾ ਜਿਹਨੂੰ ਕਹਿੰਦੇ ਆ, ਕੋਈ ਝੂਠ ਨਹੀਂਗਾ।
ਘੁਮਾ ਲਓ ਪਰਾਂ ਨੂੰ ਉਧਰ ਨੂੰ।
ਘੋੜੀ ਦਾ ਕੱਦ ਹੋਊਗਾ ਸੱਠ ਇੰਚ।
ਹੂੰ।
ਤੇ ਬਾਕੀ ਅੰਕਲ ਜੀ ਵਰਗੇ ਨਾਲ ਆ ਕੇ ਗੱਲਬਾਤ ਕਰ ਲਿਓ ਤੇ ਆਪਾਂ ਨੰਬਰ ਸਕਰੀਨ ਤੇ ਲਾ ਦਿੰਨੇ ਆ। ਹੋਰ ਵੀ ਬਾਈ ਵਰਗੇ ਦੇ ਸ਼ੌਂਕ ਦਿਖਾਉਣੇ ਇਹਨਾਂ ਦੇ ਰੱਖੇ ਵੇ ਸ਼ੌਂਕ ਦਿਖਾਉਣੇ ਆ। ਪਹਿਲਾਂ ਲਾ ਗਿਆ ਕੁੱਤਾ, ਆਹ ਕਿਹੜੀ ਨਸਲ ਦਾ?
ਆ ਜਰਮਨ ਹੈ ਦਾ।
ਅੱਛਾ, ਜਰਮਨ।
ਹਾਂ, ਆ ਚਕੋਰ ਰੱਖਿਆ ਇੱਕ।
ਠੀਕ ਹੈ ਜੀ। ਆਹ ਚਕੋਰਾਂ ਵੀ ਰੱਖੀਆਂ ਬੈਠੀਆਂ।
ਹਾਂ, ਆ ਕਬੂਤਰ ਹੈ।
ਠੀਕ ਆ। ਇੱਧਰ ਕਬੂਤਰ ਆ ਗਏ। ਇਹ ਡਾਰੀ ਡੂਰੀ ਤੇ ਲਾਉਣੇ ਕਿ ਉਹੀ ਰੱਖੇ ਸ਼ੌਂਕ ਨੂੰ?
ਹਾਂ, ਉਵੇਂ ਸ਼ੌਂਕ ਨੂੰ ਹੀ ਰੱਖੇ ਆ।
ਅੱਛਾ, ਸ਼ੌਂਕ ਨੂੰ ਰੱਖੇ ਆ।
ਹਾਂ, ਇਹ ਬੱਕਰੀਆਂ ਰੱਖੀਆਂ ਅਮਰ।
ਠੀਕ ਆ। ਤੇ ਆਹ ਆ ਗਈ ਬੱਕਰੀਆਂ। ਬੱਕਰੀਆਂ ਕਿਹੜੀਆਂ, ਬੀਟਲ ਆ ਇਹ ਸਾਰੀਆਂ?
ਹਾਂ, ਬਿੱਟਲ ਹੈ ਸਾਰੀਆਂ।
ਠੀਕ ਆ। ਬੀਟਲ ਚ ਪਿਓਰ ਤੇ ਜਮਾ ਇਹ?
ਹਾਂ, ਪਿਓਰ ਹੈ ਜੀ।
ਠੀਕ ਆ। ਇਹਨੂੰ ਕਿਹਾ ਤਿਆਰ ਕਰੀਏ ਨੇ ਸਾਰੇ?
ਹਾਂ, ਬੱਚੇ ਤਿਆਰ ਕਰੀ ਜਾਂਦੇ ਆ ਸਾਰੇ।
ਠੀਕ ਆ। ਤੇ ਇੱਧਰ ਹੁਣ ਅੱਛਾ ਇਹ ਅੱਛਾ, ਬੱਕਰੀਆਂ ਵੱਡੀਆਂ ਪੁਰਾਣੀਆਂ ਇਹ।
ਹਾਂ, ਵੱਡੀ ਬੱਕਰੀਆਂ ਹੈ, ਉਹ ਬੱਚੇ ਆ ਸਾਰੇ। ਹਾਂ
ਠੀਕ ਆ। ਉਹ ਬੱਕਰਾ ਰੱਖਿਆ ਗਾ?
ਹਾਂ, ਉਹ ਬੱਕਰਾ ਰੱਖਿਆ ਇੱਕ।
ਠੀਕ ਆ। ਫਿਰ ਇਹਨਾਂ ਦਾ ਕਿਵੇਂ ਇਕੱਠੀਆਂ ਕਰੀ ਜਾਂਦੇ ਹੋਏ ਤਾਂ?
ਹਾਂ, ਇਕੱਠੀਆਂ ਕਰੀ ਜਾਂਦੇ ਆ।
ਠੀਕ ਹੈ ਜੀ। ਮੁਰਗੇ ਵੀ ਹੈ?
ਹਾਂ, ਇੱਕ ਦੋ ਮੁਰਗੇ ਵੀ ਰੱਖੇ ਆ।
ਚਲੋ ਬ- ਅੱਛਾ
ਬਾਕੀ ਕਬੂਤਰ ਹੈ ਤੇ ਉਹ ਸਾਰਾ ਕੁਝ ਸ਼ੌਂਕ ਰੱਖਦੇ ਆ।
ਅੱਛਾ ਅੱਛਾ, ਸਾਰੇ ਸ਼ੌਂਕ ਆ ਗਏ।
ਹਾਂ,
ਤੇ ਬਾਈ ਵਰਗਿਆਂ ਨੇ ਕੁੱਲ ਕੁੱਲ ਜਾਨਵਰ ਰੱਖਿਆ ਹੈਗਾ, ਘੋੜੀਆਂ, ਚਕੋਰਾਂ, ਕਬੂਤਰ, ਮੁਰਗਾ। ਤੇ ਆਹ ਬਾਈ ਦੇ ਆ ਮੁੰਡਾ, ਇਹਨੂੰ ਸ਼ੌਂਕ ਆ ਪੂਰਾ ਘੋੜੀਆਂ ਦਾ।
ਸ਼ੌਂਕ ਰੱਖਦੇ ਆ। ਹਾਂ,
ਇਹਦੇ ਕਿੰਨੀ ਮਰਾ ਦੇ ਕੈਮਰਾ। ਹੁਣ ਇਹ ਮੁੰਡਾ ਘੋੜੀਆਂ ਦਾ ਸ਼ੌਂਕ ਆ, ਕਬੂਤਰਾਂ ਦਾ ਸ਼ੌਂਕ ਆ, ਇਹ ਕਿਸੇ ਪਾਸੇ ਜਾਂਦਾ ਨਹੀਂ।
ਕਬੂਤਰਾਂ ਦਾ ਹੀ ਬਹੁਤ ਹੈ ਇਹਨੂੰ।
ਇਹ ਸਕੂਲੋਂ ਆ ਕੇ ਤੇ ਇਹਨਾਂ 'ਚ ਹੀ ਵੜਿਆ ਰਹਿਣਾ ਸਾਰਾ ਦਿਨ ਵਿਚਾਰੇ ਨੇ, ਹੈਨਾ?
ਹੂੰ। ਹਾਂ ਬਸ। ਹਾਂ, ਹੈਂ, ਖੇਤੀ ਤਾਂ ਕੰਮ ਹੀ ਕਰਦਾ ਹੈ।
ਖੇਤੀ 'ਚ ਵੀ ਰੱਖਦੇ ਹੋਗੇ ਨਾਲ ਇਹਨੂੰ? ਖੇਤੀ 'ਚ ਵੀ? ਅੱਛਾ, ਖੇਤੀ ਦਾ ਵੀ ਆ ਘਰੇ ਹੀ ਫਿਰ ਕਬੂਤਰ ਆ, ਸਾਂਭ ਬਹੁਤ ਹੋ ਜਾਂਦੀ ਇਹਨਾਂ ਦੀ ਸਕੂਲੋਂ ਆ ਕੇ।
ਹਾਂ, ਕਬੂਤਰ ਕਬੂਤਰ ਹੈ ਇਹਨਾਂ 'ਚ, ਇਹਨਾਂ ਦਾ ਸ਼ੌਂਕ। ਹਾਂ।
ਆਹ ਵੇਖ ਰੌਣਕ ਲੱਗੀ ਬਾਈ ਵਰਗਿਆਂ ਦੇ। ਆਹ ਕਲੀ ਇਹ ਦਰਵਾਜ਼ ਹਰਿਆਣੇ 'ਚ ਪੂਰਾ। ਆਹ ਆ ਗਈ ਬਾਈ ਵਰਗਿਆਂ ਦੀ ਘੋੜੀ, ਆਹ ਵਛੇਰੀ।
ਘੋੜੀ ਸੂੰਦੀ ਬਹੁਤ ਚੰਗਾ ਜ਼ਿਆਦੇ ਆ। ਬਸ਼ੇਰੀ ਵੇਖੋ ਚੌਵੀਆਂ ਮਹੀਨਿਆਂ ਦੀ ਕਿੱਡੀ ਵੱਡੀ ਕੱਦ ਦੀ।
ਕਿੰਨੀ ਰੱਖੀ ਹੈ?